ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਗਊ ਮਾਸ ਆਮ ਵਿਕ ਰਿਹਾ ਹੈ, ਕਿਸੇ ਨੂੰ ਕੋਈ ਡਰ ਨਹੀਂ ਹੈ। ਗਊ ਮਾਸ ਖੁੱਲ੍ਹੇਆਮ ਪੈਕਟਾਂ ਦੇ ਵਿੱਚ ਬੰਦ ਕਰਕੇ ਘਰਾਂ ਤੱਕ ਸਪਲਾਈ ਕੀਤਾ ਜਾ ਰਿਹਾ ਹੈ। ਜਿਵੇਂ ਆਪਾਂ ਜਮਾਟੋ ਤੋਂ ਜਾਂ ਫਿਰ ਕਿਸੇ ਹੋਰ ਵੈਬਸਾਈਟ ਤੋਂ ਕਈ ਖਾਣਾ ਆਰਡਰ ਕਰਦੇ ਹਾਂ ਜਾਂ ਫਿਰ ਕੋਈ ਫੂਡ ਆਰਡਰ ਕਰਦੇ ਹਾਂ, ਇਸ ਤਰ੍ਹਾਂ ਹੀ ਇੱਕ ਘਰ ਦੇ ਵਿੱਚ ਗਊ ਮਾਸ ਪੈਕਿੰਗ ਕਰਕੇ ਅਲੱਗ-ਅਲੱਗ ਥਾਵਾਂ ਤੇ ਡਿਲੀਵਰੀ ਕੀਤੀ ਜਾ ਰਹੀ ਸੀ। ਹਿੰਦੂ ਸੰਗਠਨ ਦੇ ਵੱਲੋਂ ਉਸ ਘਰ ਤੇ ਛਾਪਾ ਮਾਰਿਆ ਗਿਆ, ਇੱਕ ਮੁੰਡੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਉੱਥੋਂ ਤੇ ਇੱਕ ਘਰ ਦੇ ਵਿੱਚੋਂ ਜਨਾਨੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਚਾਰ ਤੋਂ ਪੰਜ ਸਾਲਾਂ ਤੋਂ ਇਹ ਧੰਦਾ ਇਹ ਕਰ ਰਹੇ ਨੇ, ਗਊ ਮਾਸ ਨੂੰ ਵੇਚ ਰਹੇ ਨੇ ਸ਼ਰੇਆਮ ਬੇਖੌਫ। ਤੁਹਾਨੂੰ ਦੱਸ ਦਈਏ ਕਿ ਹਿੰਦੂ ਸੰਗਠਨ ਦੇ ਵੱਲੋਂ ਕਿਹਾ ਗਿਆ ਹੈ ਕਿ ਗਊ ਸਾਡੀ ਮਾਤਾ ਹੈ, ਅਸੀਂ ਇਸ ਦੀ ਪੂਜਾ ਕਰਦੇ ਹਾਂ, ਅਸੀਂ ਇਹ ਬੇਅਦਬੀ ਨਹੀਂ ਹੋਣ ਦੇਵਾਂਗੇ। ਪਰ ਇਸ ਹਿੰਦੂ ਸੰਗਠਨ ਵੀਰਾਂ ਨੂੰ ਆਪਾਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਬਾਈ ਜੀ, ਤੁਸੀਂ ਜ਼ਰੂਰ ਸੋਚੋ, ਜਿਹੜੀਆਂ ਗਾਵਾਂ ਰੋਡ ਤੇ ਸੜਕਾਂ ਤੇ ਲਿਫਾਫੇ ਖਾਂਦੀਆਂ ਨੇ, ਗੰਦਮੰਦ ਖਾਂਦੀਆਂ ਨੇ, ਉਹਨਾਂ ਬਾਰੇ ਵੀ ਜ਼ਰੂਰ ਵਿਚਾਰ ਕਰੋ। ਕੋਈ ਅਜਿਹੀ ਸੁਸਾਇਟੀ ਬਣਾਓ ਜਾਂ ਫਿਰ ਕੋਈ ਵੈਲਫੇਅਰ ਕਮੇਟੀ ਬਣਾਓ ਜਿਨ੍ਹਾਂ ਦੇ ਰਾਹੀਂ ਤੁਸੀਂ ਪੰਜਾਬ ਦੇ ਵਿੱਚ ਜਿਹੜੀਆਂ ਅਵਾਰਾ ਗਾਵਾਂ ਫਿਰ ਰਹੀਆਂ ਨੇ, ਵੱਛੇ ਫਿਰ ਰਹੇ ਨੇ, ਉਹਨਾਂ ਨੂੰ ਇੱਕ ਜਗ੍ਹਾ ਲਿਜਾ ਕੇ ਉਹਨਾਂ ਦਾ ਖਾਣ ਪਾਣ ਦਾ ਧਿਆਨ ਰੱਖਿਆ ਜਾਵੇ ਤੇ ਉਹਨਾਂ ਦੀ ਸਾਂਭ ਸੰਭਾਲ ਵੀ ਕੀਤੀ ਜਾ ਸਕੇ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ, ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਕਿਉਂ ਵੇਚਦਾ ਗਊ ਮਾਸ, ਦੱਸ? ਕਿਉਂ ਵੇਚਦਾ ਤੂੰ?
मारी ना भाई, ਛੱਡ ਦੇ, मारना नहीं है गल। हिंदू को पता लगे कि हमारे गाय माँ बैग में भर के खाए जा रहे हैं, पता लगना चाहिए।
ਨਹੀਂ, ਚੰਦ ਪੈਸੇ ਪਿੱਛੇ ਤੂੰ ਕਿਹੜਾ ਗਊ ਮਾਸ ਵੇਚੀ ਜਾਂਦਾ? ਉਹ ਬੈਗ 'ਚ ਪਾ ਦੇ ਯਾਰ, ਕੁੱਤੇ ਕਿੱਤੇ। ਕਿੰਨੇ ਸਾਲਾਂ ਦਾ ਵੇਚ ਰਿਹਾ ਤੂੰ? ਓਏ, ਕਿੰਨੇ ਸਾਲਾਂ ਦਾ ਵੇਚਦਾ ਤੂੰ?
ਹਾਂਜੀ, ਇਹ ਭਾਈ ਬਹਾਦਰ ਰੋਡ ਤੇ ਸਪਲਾਈ ਕਰਨ ਚੱਲਾ।
ਹਾਂ।
तू चार साल तो कर रहा है, ਮੈਨੂੰ ਨਹੀਂ ਪਤਾ, ਮੈਂ ਜਦੋਂ ਕੀ ਗੱਲ ਕਰੂੰਗਾ, चार साल तो कर रहा है। ਤੇ ਜਾਊਗਾ, ਪਰਚਾ ਦਰਜ ਹੋਊਗਾ, ਇਹ ਅੰਦਰ ਜਾਏ। ਹਾਂ ਠੀਕ ਹੈ, ਨਹੀਂ ਨਹੀਂ ਬੈਠਾ ਕਰੋ। ਆ ਤਾਂ ਅੱਤ ਹੋ ਚੁੱਕੇ ਆ, ਥੱਕ ਚੁੱਕੇ ਆ ਆਪਾਂ ਪੁਲਿਸ ਕਾਰਵਾਈ ਕਰਵਾ ਕਰਵਾ ਕੇ, ਪਰਚਾ ਦਰਜ ਕਰਵਾ।
ਤਾਲਾ ਲਾ ਆਪਣਾ, ਉਠਾ ਤਾਲਾ, ਆਪਣਾ ਤਾਲਾ ਉਠਾ, ਉਹ ਫੜਾ ਦੇ।
ਕਰੀਏ ਕਿ ਹਮ ਕਭੀ ਕਭੀ ਖਾਤੇ हैं।
ਇਹ ਜਿਹੜੀ ਇਹ ਲੇਡੀਜ਼ ਹੈ, ਇਹ ਤਸਕਰ ਹੈ। ਇਹ ਬੈਗਾਂ ਦੇ ਵਿੱਚ ਗਊ ਮਾਸ ਮੰਗਾਉਂਦੀ ਹੈ ਤੇ ਗਊ ਮਾਸ ਮੰਗਾਉਣ ਤੋਂ ਬਾਅਦ ਇੱਥੇ ਸਪਲਾਈ ਕਰਦੀ ਹੈ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਤਸਵੀਰਾਂ ਦੇ ਵਿੱਚ ਉਸ ਮਹਿਲਾ ਨੂੰ ਵੀ ਲਿਜਾਇਆ ਜਾ ਰਿਹਾ ਜਿਸ ਘਰ ਦੇ ਵਿੱਚ ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗਊ ਹੱਤਿਆ।